ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ 17 ਸਤੰਬਰ ਨੂੰ ਇਹ ਪਾਵਨ ਜਾਗ੍ਰਿਤੀ ਯਾਤਰਾ ਜਿਹੜੀ ਹੈ, ਇਹਦੀ ਆਰੰਭਤਾ ਹੋਈ ਸੀ।
ਜੋ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਹੈ ਅਤੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਅਸੀਂ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਪਾਵਨ ਸ਼ਹੀਦੀ 350 ਸਾਲਾ ਅਰਧ ਸ਼ਤਾਬਦੀ ਜਿਹੜੀ ਹੈ, ਉਹ ਸਾਰੀਆਂ ਸੰਗਤਾਂ ਮਨਾ ਰਹੀਆਂ ਨੇ। ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ ਦਹੀਆ, ਜਿਨ੍ਹਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਵਨ ਸੀਸ ਦੇ ਸਥਾਨ ਤੇ ਆਪਣਾ ਸਿਰ ਵੱਢ ਕੇ ਮੁਗਲਾਂ ਦੇ ਹੱਥੀਂ ਔਰੰਗਜ਼ੇਬ ਵੱਲ ਭਰਮ ਭੁਲੇਖਾ ਪਾਉਣ ਵਾਸਤੇ ਭੇਜ ਦਿੱਤਾ ਸੀ। ਸੋ ਸਮੁੱਚੇ ਸ਼ਹੀਦਾਂ ਨੂੰ ਇਹ ਪ੍ਰਣਾਮ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਇਹ ਜਾਗ੍ਰਿਤੀ ਯਾਤਰਾ ਜਿਹੜੀ ਹੈ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹਦੀ ਪ੍ਰਾਰੰਭਤਾ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਕਲਗੀਧਰ ਪਿਤਾ ਬਾਲਾ ਪ੍ਰੀਤਮ, ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ 17 ਸਤੰਬਰ ਨੂੰ ਇਹ ਪਾਵਨ ਜਾਗ੍ਰਿਤੀ ਯਾਤਰਾ ਜਿਹੜੀ ਹੈ, ਇਹਦੀ ਆਰੰਭਤਾ ਹੋਈ ਸੀ। ਸੋ ਬਿਹਾਰ, ਝਾਰਖੰਡ, ਇਸੇ ਤਰ੍ਹਾਂ ਹੀ ਕਲਕੱਤੇ, ਵੈਸਟ ਬੰਗਾਲ, ਉਪਰੰਤ ਯੂਪੀ, ਲਖਨਊ, ਕਾਨਪੁਰ, ਉੜੀਸਾ ਅਤੇ ਦਿੱਲੀ, ਅਯੋਧਿਆ, ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਨਾਭਾ ਹੁੰਦਿਆਂ ਹੋਇਆਂ ਅੱਜ ਇਹ ਲੁਧਿਆਣੇ ਪੁੱਜੀ ਹੈ। ਸੋ ਇੱਥੋਂ ਦੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਗਰਮਜੋਸ਼ੀ ਦੇ ਨਾਲ ਇਹਨਾਂ ਨੇ ਸਵਾਗਤ ਕੀਤਾ ਹੈ। SULTANPUR LODHI ਵਿਖੇ ਇਹ ਨਗਰ ਕੀਰਤਨ ਜਿਹੜਾ ਹੈ ਪੁੱਜਾ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਪਾਵਨ ਸ਼ਹੀਦੀ 350 ਸਾਲਾ ਅਰਧ ਸ਼ਤਾਬਦੀ ਜਿਹੜੀ ਹੈ, ਉਹ ਸਾਰੀਆਂ ਸੰਗਤਾਂ ਮਨਾ ਰਹੀਆਂ ਨੇ। ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਅਤੇ ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਖੁਸ਼ਹਾਲ ਸਿੰਘ ਜੀ ਦਹੀਆ, ਜਿਨ੍ਹਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਵਨ ਸੀਸ ਦੇ ਸਥਾਨ ਤੇ ਆਪਣਾ ਸਿਰ ਵੱਢ ਕੇ ਮੁਗਲਾਂ ਦੇ ਹੱਥੀਂ ਔਰੰਗਜ਼ੇਬ ਵੱਲ ਭਰਮ ਭੁਲੇਖਾ ਪਾਉਣ ਵਾਸਤੇ ਭੇਜ ਦਿੱਤਾ ਸੀ। ਸੋ ਸਮੁੱਚੇ ਸ਼ਹੀਦਾਂ ਨੂੰ ਇਹ ਪ੍ਰਣਾਮ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਇਹ ਜਾਗਰਤੀ ਯਾਤਰਾ ਜਿਹੜੀ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹਦੀ ਪ੍ਰਾਰੰਭਤਾ ਹੋਈ ਸੀ। ਅੱਗੇ 27 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਸ ਜਾਗਰਤੀ ਯਾਤਰਾ ਦੀ ਸੋ ਸਮਾਪਤੀ ਜਿਹੜੀ ਹੈ ਹੋਣੀ ਹੈ। ਸਾਰੀਆਂ ਸੰਗਤਾਂ ਦਾ, ਸੋ ਪ੍ਰਬੰਧਕ ਕਮੇਟੀਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜੀ।
ਤੇ ਅਸੀਂ ਜਾਗ੍ਰਿਤੀ ਯਾਤਰਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਤੋਂ ਕੱਢੀ ਗਈ ਹੈ, ਜੋ ਕਿ ਪੜਾਅ ਦਰ ਪੜਾਅ ਕਰਦੀ ਅਨੇਕਾਂ ਹੀ ਥਾਵਾਂ, ਅਨੇਕਾਂ ਹੀ ਸਟੇਟਾਂ ਤੋਂ ਗੁਜ਼ਰਦੀ ਹੋਈ ਅੱਜ ਪੰਜਾਬ ਦੀ ਧਰਤੀ ਬੇਬੇ ਨਾਨਕੀ, ਗੁਰਦੁਆਰਾ ਬੇਬੇ ਨਾਨਕੀ ਵਿਖੇ ਪਹੁੰਚੀ ਹੈ, ਬੇਰ ਸਾਹਿਬ ਵਿਖੇ ਪਹੁੰਚੀ ਹੈ। ਇੱਥੋਂ ਦੇ ਪ੍ਰਬੰਧਕ ਅਤੇ ਇੱਥੋਂ ਦੇ ਸਮੁੱਚੀ ਸਾਧ ਸੰਗਤ ਨੇ ਇੱਥੇ ਅਤੇ ਬਾਬਾ ਅਵਤਾਰ ਸਿੰਘ ਜੀ, ਬਾਬਾ ਜਸਪਾਲ ਸਿੰਘ ਜੀ ਆਪਣੇ ਸਹਿਯੋਗੀਆਂ ਦੇ ਨਾਲ ਫੁੱਲਾਂ ਦੀ ਵਰਖਾ ਦੇ ਸਹਿਤ ਮੈਂਬਰ ਗੁਰਦਿਆਲ, ਮੈਨੇਜਰ ਗੁਰਦਿਆਲ ਸਿੰਘ ਜੀ, ਸੋ ਬੇਬੇ ਨਾਨਕੀ, ਇਹਨਾਂ ਸਾਰਿਆਂ ਨੇ ਬਹੁਤ ਹੀ ਭਵਯ ਰੂਪ ਦੇ ਵਿੱਚ ਸਵਾਗਤ ਕੀਤਾ ਹੈ। ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਬਹੁਤ ਹੀ ਸਵਾਗਤ ਫੁੱਲਾਂ ਦੇ ਵਰਖਾ ਦੇ ਸਹਿਤ ਲੈ ਕਰਕੇ ਆਏ ਨਾ। ਸੋ ਅਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਅਤੇ ਚੱਲ ਰਹੀ ਇਸ ਕਾਫਲੇ ਦੇ ਨਾਲ ਜਿੰਨੀ ਵੀ ਸੰਗਤ ਹੈ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਸੁਪਰਡੈਂਟ ਸਰਦਾਰ ਦਲਜੀਤ ਸਿੰਘ ਜੀ ਔਰ ਜਿਤਨੇ ਵੀ ਕਾਫਲੇ ਦੇ ਨਾਲ ਸੰਗਤ ਚੱਲ ਰਹੀ ਹੈ, ਸਾਰਿਆਂ ਦੇ ਵੱਲੋਂ ਅਸੀਂ ਇੱਥੇ ਦੇ ਸਮੂਹ ਪ੍ਰਬੰਧਕਾਂ ਨੂੰ, ਇੱਥੇ ਦੇ ਸਮੁੱਚੀ ਸਾਧ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਪ ਜੀਆਂ ਨੇ ਬਹੁਤ ਹੀ ਸਵਾਗਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਹੈ ਕਿਸ ਸੰਦਰਭ ਦੇ ਵਿੱਚ ਸਜਾਇਆ ਗਿਆ?
ਹਾਂਜੀ।
ਇਹ ਨਗਰ ਕੀਰਤਨ ਕਿਸ ਸੰਦਰਭ ਵਿੱਚ ਸਜਾਇਆ ਗਿਆ?
ਇਹ ਨਗਰ ਕੀਰਤਨ ਦੀ ਜਾਗਰਤੀ ਯਾਤਰਾ ਕੱਢੀ ਗਈ ਹੈ। ਇਸ ਦਾ ਨਾਮ ਜਾਗਰਤੀ ਯਾਤਰਾ ਹੈ ਜੀ, ਜੋ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਹੈ ਅਤੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਅਸੀਂ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ, ਜੋ ਜਾਗਰਤੀ ਯਾਤਰਾ ਸਾਡਾ ਖਾਲਸਾ ਪੰਥ ਸਾਡੇ ਜਿਹੜੇ ਜਾਗਰਤੀ ਯਾਤਰਾ ਹੋਏ ਨਾ, ਜੋ ਅਸੀਂ ਭੁੱਲ ਚੁੱਕੇ ਹਾਂ, ਅਸੀਂ ਆਪਣੇ ਸ਼ਹੀਦਾਂ ਨੂੰ ਅਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ। ਸੋ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਅਸੀਂ ਪੂਰੀ ਪੂਰੀ ਦੁਨੀਆ ਨੂੰ ਜਨਾਉਣਾ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਜੀ ਨੇ ਸਾਡੇ ਵਾਸਤੇ ਕੀ ਕੀਤਾ ਹੈ, ਕਿੰਨੀਆਂ ਕੁਰਬਾਨੀਆਂ ਕੀਤੀਆਂ ਹਨ। ਸੋ ਅਸੀਂ ਇਹ ਦੁਨੀਆ ਦੇ ਵਿੱਚ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਪੂਰੀ ਦੁਨੀਆ ਦੇ ਵਿੱਚ ਇਹ ਹੋਕਾ ਦੇਣਾ ਚਾਹੁੰਦੇ ਹਾਂ।